ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਆਰਿਫ਼-ਕੇ, ਜ਼ਿਲ੍ਹਾ ਫਿਰੋਜ਼ਪੁਰ ਪਹੁੰਚਿਆ, ਜਿੱਥੇ ਧੰਨ ਧੰਨ ਬਾਬਾ ਰਾਮ ਲਾਲ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈਗਾ, ਗੁਰਦੁਆਰਾ ਬਾਬਾ ਰਾਮ ਲਾਲ ਜੀ, ਪਿੰਡ ਆਰਿਫ਼-ਕੇ। ਸੋ ਹੋਰ ਵੀ ਗੱਲਬਾਤ ਕਰਾਂਗੇ, ਤਸਵੀਰਾਂ ਵੇਖਾਂਗੇ। 12 ਤਰੀਕ ਤੋਂ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਹੈ ਤੇ 13 ਤਰੀਕ ਨੂੰ ਰਾਤ ਦੇ ਦੀਵਾਨ ਤੇ ਨਾਲ ਹੀ 14 ਤਰੀਕ ਨੂੰ ਜਿਹੜੇ ਦਿਨ ਦੇ ਦੀਵਾਨ ਤੇ ਸ਼ਾਮਾਂ ਨੂੰ ਕਬੱਡੀ ਹੋਊਗੀ। ਮੇਰੇ ਨਾਲ ਸਾਰੇ ਸਤਿਕਾਰਯੋਗ ਸਾਡੇ ਵੀਰ ਸੱਜਣ ਖੜ੍ਹੇ ਆ, ਬਜ਼ੁਰਗ ਖੜ੍ਹੇ ਆ, ਸੁਖਵਿੰਦਰ ਸਿੰਘ ਜੀ ਖੜ੍ਹੇ ਆ ਆਰਿਫ਼-ਕੇ ਤੋਂ।
ਇਹ ਜਿਹੜਾ ਜੋੜ ਮੇਲਾ ਹੈ, ਸਾਲਾਨਾ ਜੋੜ ਮੇਲਾ ਹੈ ਜੀ। ਇਹ ਸਾਲ ਬਾਅਦ ਧੰਨ ਧੰਨ ਬਾਬਾ ਰਾਮ ਲਾਲ ਜੀ ਦੀ ਜਿਹੜੀ ਯਾਦ ਦੇ ਵਿੱਚ ਇਹ ਮਨਾਇਆ ਜਾਂਦਾ ਹੈ। ਔਰ ਇਹ ਜਿਹੜੇ ਪ੍ਰੋਗਰਾਮ 3 ਦਿਨ ਦੇ ਪ੍ਰੋਗਰਾਮ ਨੇ ਜੀ। ਅੱਜ 12 ਤਰੀਕ ਹੈ, 12 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਔਰ ਕੱਲ੍ਹ ਨੂੰ ਜਿਹੜੇ 13 ਤਰੀਕ ਨੂੰ ਰਾਤ ਦੇ ਦੀਵਾਨ ਹੋਣਗੇ ਔਰ ਉਸ ਤੋਂ ਬਾਅਦ 14 ਤਰੀਕ ਨੂੰ ਜਿਹੜੇ ਨੇ ਸਾਰੇ ਦਿਨ ਦੇ ਦੀਵਾਨ ਲੱਗਣਗੇ ਔਰ ਜਿਹੜੀ ਸ਼ਾਮ ਨੂੰ ਹੈ ਉਹਦੇ ਵਿੱਚ ਕਬੱਡੀ ਹੋਵੇਗੀ ਜੀ।
ਠੀਕ ਹੈ ਜੀ।
ਸੰਗਤ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੀ ਇਲਾਕੇ ਭਰ ਦੀਆਂ ਸੰਗਤਾਂ ਨੇ, ਉਹ ਗੁਰਦੁਆਰਾ ਸਾਹਿਬ ਪਹੁੰਚਣ ਤੇ ਆਪਣਾ ਬਾਬਾ ਜੀ ਨੂੰ ਨਤਮਸਤਕ ਹੋਣ ਔਰ ਆਪਣੀਆਂ ਜਿਹੜੀਆਂ ਵੀ ਉਹਨਾਂ ਦੇ ਮਨ ਦੀਆਂ ਸ਼ਰਧਾ ਨੇ, ਉਹ ਲੈ ਕੇ ਆਉਣ ਤੇ ਮਹਾਰਾਜ ਉਹਨਾਂ ਦੀਆਂ ਝੋਲੀਆਂ ਭਰੇ।
ਬਹੁਤ ਧੂਮ ਧਾਮ ਨਾਲ ਹੁੰਦਾ। ਪਹਿਲੋਂ ਲਾ ਕੇ, ਪਹਿਲੋਂ ਨਗਰ ਕੀਰਤਨ ਨਿਕਲਿਆ, ਬਾਬਿਆਂ ਨੇ ਕਢਾਇਆ।
ਹਾਂਜੀ।
ਹੁਣ ਮੇਲਾ 3 ਦਿਨ ਤੋਂ ਅੱਜ ਅਖੰਡ ਪਾਠ ਰੱਖਿਆ ਹੈ।
ਠੀਕ ਹੈ ਜੀ।
ਤੇ 14 ਨੂੰ ਭੋਗ ਪਏਗਾ।
ਸੰਗਤ ਪਹੁੰਚ ਰਹੀ ਹੈ ਜੀ?
ਸੰਗਤ ਬਹੁਤ ਪਹੁੰਚ ਰਹੀ ਹੈ। 11 ਨੂੰ ਨਗਰ ਕੀਰਤਨ ਸੀ, ਵਧੀਆ ਸੰਗਤ ਰਹੀ, ਬੜਾ ਵਧੀਆ ਹੋਇਆ ਹੈ।
ਹਾਂਜੀ।
ਤੇ ਹੁਣ ਅੱਜ ਅਖੰਡ ਪਾਠ ਰੱਖਿਆ, ਸੰਗਤ ਆਈ, ਬਾਬਾ ਰਾਮ ਲਾਲ ਜੀ ਦਾ ਮੇਲਾ।
ਠੀਕ ਹੈ ਜੀ।
ਤੇ ਬਾਬੇ ਸਰਹਾਲੀ ਵਾਲੇ ਕਰਾਉਣ ਡਏ।
ਹਾਂਜੀ, ਹਾਂਜੀ।
ਬਾਬਾ ਤਾਰਾ ਸਿੰਘ, ਬਾਬਾ ਅਵਤਾਰ ਸਿੰਘ, ਬਾਬਾ ਦਿਲਬਾਗ ਸਿੰਘ।
ਹਾਂਜੀ, ਹਾਂਜੀ।
ਨਗਰ ਆਰਿਫ਼-ਕੇ ਸਮੂਹ ਇਲਾਕਾ।
ਠੀਕ ਹੈ ਜੀ।
ਬੜੀ ਧੂਮ ਧਾਮ ਕੇ ਸੰਗਤ ਨੂੰ ਬੇਨਤੀ ਕਰਦੇ ਆ, ਵੱਧ ਚੜ੍ਹ ਕੇ ਆਓ।
11 ਤਰੀਕ ਨੂੰ ਨਗਰ ਕੀਰਤਨ ਨਿਕਲਿਆ ਹੈ।
ਹਾਂਜੀ।
ਬਹੁਤ ਸੰਗਤ ਸੀ। 12 ਨੂੰ ਅੱਜ ਅਖੰਡ ਪਾਠ ਆਰੰਭ ਹੋਇਆ।
ਹਾਂਜੀ।
13 ਨੂੰ ਰਾਤ ਦੇ ਦੀਵਾਨ ਨੇ, 14 ਨੂੰ ਸਾਰਾ ਦਿਨ ਦੀਵਾਨ ਚੱਲਣਗੇ।
ਹਾਂਜੀ।
ਸ਼ਾਮ ਨੂੰ ਕੌਡੀ ਹੋਵੇਗੀ ਤੇ ਅਟੁੱਟ ਲੰਗਰ ਵਰਤਣਗੇ।
ਹਾਂਜੀ।
ਤੇ ਸਾਰੀਆਂ ਸੰਗਤਾਂ ਆਉਣ, ਦਰਸ਼ਨ ਕਰਨ।
ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਹੋਰ ਵੀ ਵਿਖਾ ਦਿੰਦੇ ਹਾਂ। ਤੁਸੀਂ ਪਿੱਛੇ ਦਰਬਾਰ ਦੇਖ ਸਕਦੇ ਹੋ। ਤਾਂ ਇੱਥੇ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਣਾ, ਸਾਹਮਣੇ ਦਰਬਾਰ ਹੈ ਔਰ ਪਿੱਛੇ ਜਿਹੜਾ ਲੰਗਰ ਹਾਲ ਤੇ ਇਸ ਤੋਂ ਪਿੱਛੇ ਲੰਗਰ ਹਾਲ ਦੇ ਪਿੱਛੇ ਜਿਹੜਾ ਦੀਵਾਨ ਹਾਲ ਹੈ।